ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਸਾਡੇ ਜੱਸਾ ਭੰਡਾਲ ਜੀ, ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਲਾਈਵ ਜੁੜੇ ਹੋਏ ਨੇ ਇਸ ਖੇਡ ਮੇਲੇ ਦੇ ਨਾਲ।
ਹਰਿੰਦਰ ਜੀ, ਜਿਹੜਾ ਰਣਜੀਤ ਮਾਨੀ ਜੀ, ਇਹ ਤੁਹਾਡਾ ਸਫਲ ਹੋ ਗਿਆ ਕੰਮ, ਬਹੁਤ ਬਹੁਤ ਧੰਨਵਾਦ।
ਜੱਸੇ ਭੰਡਾਲ ਹੋਇਆ, ਬਹੁਤ ਬਹੁਤ ਧੰਨਵਾਦ। ਸਰਦਾਰ ਹਰਿੰਦਰ ਸਿੰਘ ਜੀ, ਸਰਦਾਰ ਪੂਰਨ ਸਿੰਘ ਜੀ, ਲੱਖ ਲੱਖ ਮੁਬਾਰਕਾਂ ਤੁਹਾਨੂੰ। ਮੁਸ਼ਤਾਕ ਅਹਿਮਦ ਜੀ, ਰਣਜੀਤ ਸਿੰਘ ਜੀ, ਅਵਤਾਰ ਸਿੰਘ ਜੀ, ਹਰਜਿੰਦਰ ਸਿੰਘ ਜੀ, ਲੰਡਰ ਬਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਜੈਰੀ ਬਾਜੀ ਨੂੰ, ਨਾਲ ਤਾਲੇ ਬਾਜੀ ਨੂੰ, ਨੰਗਲ ਸਿੰਘ ਜੀ ਹੋਰਾਂ ਨੂੰ
ਪ੍ਰਧਾਨ ਮੁਸ਼ਤਾਕ ਅਹਿਮਦ ਜੀ, ਲੱਖ ਲੱਖ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ।
ਖੇਡ ਮੇਲੇ ਦੀ ਇਧਰ ਬਲਵਿੰਦਰ ਬੱਲੀ ਨਕੋਦਰ ਵਾਲਾ ਸਾਹਮਣੇ ਸੈਦੋਵਾਲ ਦੀ ਧਰਤੀ ਦਾ ਕਹਿੰਦੇ ਵੀ ਮੰਗਲ ਸਿੰਘ ਦਾ ਪੁੱਤਰ ਹੈ ਬੱਬੂ ਨਾਮ ਇਸ ਨੌਜਵਾਨ ਦਾ, ਕਬੱਡੀ ਪਾ ਰਿਹਾ ਹੈ। ਚੋਲਾ ਸਾਹਿਬ ਦੇ ਕਹਿੰਦੇ ਵੀ ਨੌਜਵਾਨ ਨੇ ਫਿਰ ਕੀਤੀ ਹੈ ਟਰਾਈ ਮੈਦਾਨ ਦੇ ਵਿੱਚ। ਲਓ ਤਕੜਾ ਮੁਕਾਬਲਾ।
ਲੋ ਇਧਰਲੇ ਪਾਸੇ ਵੇਖਾਂ ਵੀ,
ਬਹੁਤ ਹੀ ਸਾਡੇ ਸਤਿਕਾਰਯੋਗ ਜੱਸਾ ਭੰਡਾਲ ਜੀ, ਜਿਹੜੇ ਲਾਈਵ ਤੱਕ ਰਹੇ ਨੇ ਖੇਡ ਮੇਲੇ ਨੂੰ ਤਿੰਨ ਸੌ ਪੈਂਹਠ ਡਾਟ ਕਾਮ ਦੇ ਥਰੂ, ਉਹਨਾਂ ਵੱਲੋਂ ਰੱਬ ਵਰਗੇ ਸਭ ਤੋਂ ਪਹਿਲਾਂ ਦਰਸ਼ਕ ਵੀਰਾਂ ਦਾ ਧੰਨਵਾਦ ਹੈ ਤੇ ਲੱਖਾਂ ਲੰਡਨ ਹੋਟਲ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜੱਸੇ ਭੰਡਾਲ ਵੱਲੋਂ ਕੀਤਾ ਜਾ ਰਿਹਾ ਹੈ। ਕਹਿੰਦੇ ਵੀ ਅਸੀਂ ਲਾਈਵ ਦੇਖ ਰਹੇ ਹਾਂ, ਜਿਹੜਾ ਖਿਡਾਰੀ ਵੀਰਾਂ ਦਾ ਮਾਨ ਸਨਮਾਨ ਤੁਸੀਂ ਕਰਨਾ, ਦਿਲ ਖੋਲ ਕੇ ਮੈਚ ਦੇ ਗੱਫੇ ਦਿਓ, ਆਪਣੇ ਨਾਮ ਅਨਾਉਂਸ ਕਰਾਓ। ਇਹਦੇ ਕਬੱਡੀ ਸਾਹਮਣੇ ਸੇਬੋ ਚਮਕੀਲੇ ਦਾ ਪੁੱਤਰ ਭੰਡਾਲ ਦੋਨਾਂ ਵਾਲਾ, ਤਾੜੀ ਮਾਰਦੇ ਭੰਡਾਲ ਦੋਨਾਂ ਦੇ ਵਾਸਤੇ। ਨੰਬਰ ਦਾ ਵਾਧਾ ਹੋ ਗਿਆ, ਭੰਡਾਲ ਦੋਨਾਂ ਵਾਲਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਚੜ੍ਹਦੀ ਕਲਾ ਕਬੱਡੀ ਕਲੱਬ ਜਲੰਧਰ, ਹਰਜੀਤ ਫਰਾਂਸ ਕਬੱਡੀ ਕਲੱਬ ਪੱਤੋ ਹੀਰਾ, ਇਹ ਪਹਿਲੇ ਮੈਚ ਖੇਡਿਆ ਜਾਣਾ ਹੈ।
ਉਧਰਲੇ ਪਾਸੇ ਵੇਖਾਂਗੇ ਵੀ ਇੰਦਰਜੀਤ ਦੀ ਪਾਈ ਹੋਈ ਕਬੱਡੀ, ਉਧਰਲੇ ਪਾਸੇ Bhandal Dona ਪਿੰਡ ਹੈ। ਹੁਣ ਵੇਖਾਂਗੇ ਵਜਨੀ ਭਾਰ ਦਾ ਬੜਾ ਸਿਰੇ ਦਾ ਮੈਚ ਖੇਡਿਆ ਜਾ ਰਿਹਾ, ਫਾਈਨਲ ਮੈਚ, ਪਰ ਪੁਆਇੰਟ ਵੇਖਾਂਗੇ ਵੀ ਇੰਦਰਜੀਤ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ।
ਮੇਰੀ ਬੇਨਤੀ ਹੈ ਮਾਨੀ ਭੰਡਾਲ ਜੀ ਹੁਣਾਂ ਨੂੰ ਕਿ ਜਨਰੇਟਰ ਦੇ ਤੇਲ ਜਿਹੜਾ ਜ਼ਰੂਰ ਪਾ ਦਿਓ, ਕੋਈ ਥੋੜਾ ਜਿਹਾ ਰਹਿ ਗਿਆ। ਇਹ ਬੇਨਤੀ ਕੀਤੀ ਜਾ ਰਹੀ ਹੈ ਸਾਡੇ ਵੀਰਾਂ ਵੱਲੋਂ। ਉਧਰ ਜੱਸੇ ਭੰਡਾਲ ਨੂੰ ਲੱਖ ਲੱਖ ਮੁਬਾਰਕਾਂ ਦੇਵਾਂਗੇ, ਜੇ ਇਸ ਵੀਰ ਦੇ ਪਿੰਡ ਦੇ ਵੱਡੀਆਂ ਰੌਣਕਾਂ ਲੱਗੀਆਂ। ਕਹਿੰਦੇ ਵੀ ਦੁਆਬੇ ਦਾ ਮੰਨਿਆ ਪਰਮੰਨਿਆ ਖੇਡ ਮੇਲਾ ਇਹ ਭੰਡਾਲ ਦੇ ਉਹਨਾਂ ਦੀ ਧਰਤੀ ਤੇ ਹੋ ਗਿਆ। ਗਹਿ ਗਹਿ ਦੇ ਮੁਕਾਬਲੇ ਹੋ ਗਏ ਨੇ। ਰੱਬ ਵਰਗੇ ਦਰਸ਼ਕ ਵੀਰ ਹੱਲੇ ਵੀ ਜੁੜੇ ਹੋਏ ਆ ਮੈਦਾਨ ਨਾਲ। ਕਹਿੰਦੇ ਵੀ ਫਾਈਨਲ ਦੀ ਟੱਕਰ ਦੇਖ ਕੇ ਜਾਣੀ ਹੈ। ਪੂਰਨ ਸਿੰਘ ਜੀ, ਇਹ ਲੱਖ ਲੱਖ ਮੁਬਾਰਕਾਂ ਦੇਵਾਂਗੇ ਤੁਹਾਡੀ ਸਾਰੀ ਪ੍ਰਬੰਧਕੀ ਕਮੇਟੀ ਨੂੰ। ਨੱਤੂ ਸਿੱਧਵਾਂ ਦੋਨਾਂ ਵਾਲਾ, ਨੱਤੂ ਸਿੱਧਵਾਂ ਵਾਲਾ ਜੱਫਾ ਲਾ ਰਿਹਾ ਖੇਡ ਮੈਦਾਨ ਵਿੱਚ, ਹੋ ਗਈ ਬੱਲੇ ਬੱਲੇ। ਨੰਬਰ ਸਿੱਧਵਾਂ ਦੋਨਾਂ ਵਾਲਾ ਮੱਤੂ ਭੰਡਾਲ ਦੇ ਵਾਸਤੇ ਜੁੜ ਗਿਆ। ਸਰਦਾਰ ਪੂਰਨ ਸਿੰਘ ਜੀ, ਲੱਖ ਲੱਖ ਵਧਾਈਆਂ ਤੁਹਾਡੀ ਸਾਰੀ ਪ੍ਰਬੰਧਕ ਕਮੇਟੀ ਨੂੰ। ਨਵੀਂ ਸਪੋਰਟਸ ਕਲੱਬ Bhandal Dona ਦੀ ਸਾਰੀ ਪ੍ਰਬੰਧਕ ਕਮੇਟੀ ਨੂੰ ਲੱਖ ਲੱਖ ਮੁਬਾਰਕਾਂ।
ਇਹਦੇ ਭੰਡਾਲ ਵਾਲੇ ਸਤਕਾਰ ਨੇ ਕਬੱਡੀ ਇਹਦੇ ਮੈਦਾਨ 'ਚ ਪਾਈ ਹੋਈ ਹੈ।
ਉਧਰਲੇ ਪਾਸੇ ਵੇਖਾਂਗੇ ਵੀ ਸਤਕਾਰ ਦੀ ਪਾਈ ਹੋਈ ਕਬੱਡੀ, ਨਜ਼ਾਰਾ ਵੱਖਰਾ। ਕਬੱਡੀ ਦੀ ਇੱਕ ਸਕਿੰਟਾਂ ਦੀ ਕਬੱਡੀ ਸਮੇਂ ਨੂੰ ਮੁਹਤਾਜ ਹੈ ਤੇ ਸਤਕਾਰ ਦੀ ਪਾਈ ਹੋਈ ਕਬੱਡੀ। ਉਧਰਲੇ ਪਾਸੇ ਵੇਖਾਂਗੇ ਵੀ ਜਾਫੀ ਕਰਦਾ ਟਰਾਈ, ਵੇਖਾਂਗੇ ਪੁਆਇੰਟ ਧਾਵੀ ਦਾ ਜਾਂ ਜਾਫੀ ਦਾ, ਇਹ ਗੱਲ ਸਮੇਂ ਦੀ ਆ। ਤੇ ਜਾਫੀ ਵੇਖਾਂਗੇ ਵੀ ਲਾ ਤਗੜਾ ਜਫਾ ਤੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰ ਗਿਆ। ਚੱਲ ਵੀ ਪਾ ਵੀ ਅਗਲੀ ਕਬੱਡੀ।
ਸਾਡੇ ਵੀ ਸੋਨੂ ਹੋਰਾਂ ਵੱਲੋਂ ਐਲਾਨ ਹੋ ਗਿਆ ਵੀ ਬੱਗਾ ਜਿੰਨੇ ਦੇ ਫਿਲਾਵੇ ਉਹਨੇ ਸੌ, ਜਿੰਨੇ ਦੇ ਫਿਲਾਵੇ ਬੱਗਾ ਉਹਨੇ ਸੌ। ਇਧਰ ਇੰਦਰਜੀਤ ਦੀ ਕਬੱਡੀ ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ ਖੇਡੀ ਜਾਂਦੀ ਹੈ ਪੱਟਾਂ ਦੇ ਜ਼ੋਰ ਨਾਲ ਮਿੱਤਰੋ। ਕਬੱਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਕਬੱਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਇਬਨ ਬਿੱਲਾ ਕਹਿੰਦੇ ਵੀ ਸੱਤਾ ਵੀ ਵਧੀਆ ਆਪਣੀ ਮਿੱਤਰ ਮੰਡਲੀ ਦੇ ਨਾਲ ਆਵਾ, ਇਹਨਾਂ ਵੀਰਾਂ ਦਾ ਵੀ ਧੰਨ ਕਰਾਂਗੇ। ਸੱਤਾ ਇਬਨਪੁਰ ਤੋਂ ਵੀ ਪੁੱਜਾ ਹਾਂ। ਮਨਜੀਤ ਬਾਰੀ ਬੇਨਤੀ ਹੈ, ਜਿਹੜੇ ਵੀਰ ਗਰਾਊਂਡ 'ਚ ਆ ਕੇ ਦੇਖੋ, ਇਹ ਬਹੁਤ ਮਾੜੀ ਗੱਲ, ਗਰਾਊਂਡ ਤੋਂ ਥੋੜਾ ਬਾਹਰ ਹੋ। ਚਮਕੀਲੇ ਵੀਰ ਟਿੱਲੇ ਵਾਲੀ ਬਾਹਰ ਕਰੋ। ਰਣਜੀਤ ਸਿੰਘ ਜੀ, ਅਵਤਾਰ ਸਿੰਘ ਜੀ, ਹਰਜਿੰਦਰ ਸਿੰਘ ਜੀ, ਇਹ ਸਾਰੇ ਸਤਿਕਾਰਯੋਗ ਵੀਰ ਸਾਡੇ। ਸਤਕਾਰ ਜਿੰਨੇ ਨੰਬਰ ਲੈ ਕੇ ਆਵੇ ਉਹਦੇ ਪਿਤਾ ਜੀ ਵੱਲੋਂ ਉਹਨੇ ਸੌ। ਇਹਦੇ ਚਮਕੀਲੇ ਦਾ ਪੁੱਤਰ, ਹਰ ਵਾਰ ਚਮਕੀਲਾ ਦੀ ਤੁਹਾਡਾ ਹੀ ਨਾਮ ਬੋਲਦੇ ਆਪਾਂ, ਇਹ ਤੁਹਾਡਾ ਪੁੱਤਰ ਤੁਹਾਡਾ ਹੀ ਬੋਲਿਆ ਜਾਣਾ। ਇਹ ਕਬੱਡੀ ਖੇਡ ਦੇ ਮੈਦਾਨ ਦੇ ਸਾਹਮਣੇ ਇਹ ਆ ਬਿੱਲਾ, ਇਹ ਆ ਬਿੱਲਾ ਚੋਲਾ ਸਾਹਿਬ ਦੀ ਧਰਤੀ ਦਾ, ਜਿੱਥੇ ਦਾ ਸੁਖਮਨ ਚੋਲਾ ਸਾਹਿਬ, ਜਿੱਥੇ ਦਾ ਅਰਸ਼ ਲਾ ਉਸੇ ਬੰਦਾ ਨਾਲ ਹੁਣ ਕਬੱਡੀ ਪਾ ਰਿਹਾ ਬਿੱਲਾ। ਤੇ ਦੂਸਰੇ ਪਾਸੇ ਬੱਦੂ ਸਿੱਧਵਾਂ ਦਾ ਕਹਿੰਦੇ ਵੀ ਅੱਜ ਮੋਟਰਸਾਈਕਲ ਪ੍ਰਧਾਨ ਦਲਵੀਰ ਕਲੱਚ ਜੀ ਤੇ ਨਾਲ ਕਹਿੰਦੇ ਵੀ ਬੱਲੀ ਸਾਡਾ ਵੀਰ ਲੱਖੇ ਬੱਲੀ ਸਿਆ ਪੰਜ ਸੌ ਮਾਨ ਭੇਜਣਾ ਮੁੰਡੇ ਦੇ ਵਾਸਤੇ, ਲੱਖਾ ਲੰਡਨ ਹੋਟਲ ਵਾਲਾ। ਲੱਖੇ ਵੀਰ ਤੇਰਾ ਵੱਡਾ ਧੰਨਵਾਦ ਜੱਸੇ ਭੰਡਾਲ ਵੱਲੋਂ ਕੀਤਾ ਜਾ ਰਿਹਾ ਹੈ। ਸਾਡੇ ਵੀਰ ਲੱਖਾ ਜੀ ਲੰਡਨ ਹੋਟਲ ਵਾਲਿਆਂ ਵੱਲੋਂ ਪੰਜ ਸੌ ਤੇ ਜੱਸੇ ਭੰਡਾਲ ਵੱਲੋਂ ਵਿਸ਼ੇਸ਼ ਤੇਰਾ ਧੰਨਵਾਦ ਵੀਰ, ਕਿਉਂਕਿ ਜੱਸਾ ਭੰਡਾਲ ਲਾਈਵ ਜੁੜੇ ਹੋਇਆ ਮੈਦਾਨ ਦੇ ਨਾਲ। ਇਹ ਤਾਂ ਜੱਸੇ ਭੰਡਾਲ ਦਾ ਕਹਿੰਦੇ ਵੀ ਵੱਡਾ ਧੰਨਵਾਦ ਆਪਾਂ ਕਰਾਂਗੇ।
ਇਧਰਲੇ ਪਾਸੇ ਵੇਖਾਂਗੇ ਵੀ ਧਾਵੀ ਦੀ ਪਾਈ ਹੋਈ ਕਬੱਡੀ।
ਸਰਦਾਰ ਪੂਰਨ ਸਿੰਘ ਜੀ ਪੰਜ ਸੌ ਰੁਪਇਆ ਮਾਣ ਭੇਜਦੇ ਨੇ, ਕਹਿੰਦੇ ਵੀ ਜੱਸੇ ਭੰਡਾਲ ਨੇ ਤਗੜੀ ਕਬੱਡੀ ਖੇਡੀ ਹੈ। ਉਹ ਸਰਦਾਰ ਪੂਰਨ ਸਿੰਘ ਜੀ ਵੱਲੋਂ ਪੰਜ ਸੌ। ਹੋਈ ਬੱਲੇ ਬੱਲੇ ਬੱਲੇ। ਇਧਰ ਸਾਡਾ ਵੀ ਹੈਪੀ ਪੰਡਤ ਸਿਨੇਮਾ ਦਾ ਤੀਹ ਸੈਕਿੰਡ ਦਾ ਹੂਟਰ ਆਇਆ ਹੈ ਸਾਡੇ ਵੀਰ ਨੇ, ਹੈਪੀ ਪੰਡਤ ਸਿਨੇਮਾ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੇ। ਸਰਦਾਰ ਪੂਰਨ ਸਿੰਘ ਜੀ ਪੰਜ ਸੌ ਰੁਪਈਏ ਦਾ ਖਿਡਾਰੀਆਂ ਦੇ ਲਈ ਮਾਣ ਹੋਏ, ਮਾਣ ਭੇਟੇ ਹੋਏ, ਬਹੁਤ ਬਹੁਤ ਧੰਨਵਾਦ।
ਉਧਰਲੇ ਪਾਸੇ ਇੰਦਰਜੀਤ ਦੀ ਕਬੱਡੀ ਤੇ ਨਜ਼ਾਰਾ ਵੱਖਰਾ। ਇਧਰਲੇ ਪਾਸੇ ਵੇਖਾਂਗੇ ਵੀ ਜਾਫੀ ਭੰਡਾਲ ਦੋਨੇ ਪਿੰਡ ਦਾ, ਸੁੱਖੇ ਦੇ ਪਿੰਡ ਦਾ ਮੈਦਾਨ ਦੇ ਵਿੱਚ ਕਰਦਾ ਟਰਾਈ। ਵੇਖਾਂਗੇ ਪੁਆਇੰਟ ਧਾਵੀ ਦਾ ਜਾਂ ਜਾਫੀ ਦਾ। ਇਹ ਗੱਲ ਸਮੇਂ ਦੀ ਹੈ ਕਿ ਖੜ ਖੜ ਵੇਂਹਦੇ ਲੋਕੀ ਨੂੰ ਵੀ ਆਉਂਦੇ ਯਾਰੋ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ। ਪਰ ਪੁਆਇੰਟ ਵੇਖਾਂਗੇ ਵੀ ਧਾਵੀ ਦਾ, ਪੁਆਇੰਟ ਧਾਵੀ ਦਾ।
ਲਓ ਇਧਰ ਲਖਵੀਰ ਸਿੰਘ ਜੀ ਲੱਖਾ ਜੀ ਲੰਡਨ ਹੋਟਲ ਵਾਲੇ ਕਹਿੰਦੇ ਬਈ ਮੱਤੂ ਜਿੰਨੇ ਜੱਫੇ ਲਾਵੇ ਪਹਿਲਾਂ ਤਾਂ ਉਹਨੇ ਪੰਜ ਸੌ, ਉਹਨੇ ਪੰਜ ਸੌ ਹਜ਼ਾਰ, ਉਹਨੇ ਹਜ਼ਾਰ ਹੈ। ਜੇ ਦੋ ਜੱਫੇ ਮੱਤੂ ਸਿੱਧਵਾਂ ਦਾ ਲਗਾਤਾਰ ਲਾਵੇ ਤੇ ਪੰਜ ਕਿਲੋ ਦੇਸੀ ਘਿਓ ਕਿਤੇ ਵੀ ਮਾਣ ਕਰਨਾ ਆਪਾਂ। ਤਾੜੀ ਮਾਰਦੇ ਜੋਦਰ ਲੱਖਾ ਜੀ ਲੰਡਨ ਹੋਟਲ ਵਾਲੇ। ਇਹਦੇ ਸੁਖਦੇਵ ਸਿੰਘ ਸੇਬੋ ਚਮਕੀਲੇ ਦਾ ਪੁੱਤਰ, ਚਮਕੀਲੇ ਨੇ ਤਗੜੀ ਕਬੱਡੀ ਖੇਡੀ ਆ ਮੈਦਾਨਾਂ ਦੇ ਵਿੱਚ। ਲਾ ਚਮਕੀਲੇ ਦਾ ਪੁੱਤਰ ਇੱਕ ਹੋਰ ਨੰਬਰ ਲੈ ਗਿਆ। ਲੈ ਵੀ ਜੱਸਾ ਭੰਡਾਲ ਸਾਡਾ ਵੀਰ ਲਾਈਵ ਤੱਕਦਾ ਖੇਡ ਮੇਲੇ ਨੂੰ। ਸਰਦਾਰ ਪੁਰਨ ਸਿੰਘ ਨੇ ਪੰਜ ਸੌ ਦਾ ਮਾਣ ਭੇਜਿਆ। ਖੇਡ ਦੇ ਮੈਦਾਨ 'ਚ ਕਬੱਡੀ ਆ। ਲਾ ਇਧਰ ਮਨਜੀਤ ਭੰਡਾਲ ਦਾ ਪੁੱਤਰ ਜੱਫਾ ਲਾਊ ਤੇ ਹੋਊ ਬੱਲੇ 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 ਕੌਡੀ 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 ਬੱਲੇ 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 ਬੱਲੇ। ਆ ਮਨਜੀਤ ਸਿੰਘ ਕਿੱਧਰ ਗਿਆ? ਇਹ ਮਨਜੀਤ ਕਿੱਧਰ ਆ? ਮੇਰਾ ਮਨਜੀਤ ਭੰਡਾਲ ਕਹਿੰਦੇ ਵੀ ਪੰਜ ਸੌ। ਚਾਚਾ ਜੀ ਵੱਲੋਂ ਇੱਕ ਹਜ਼ਾਰ ਰੁਪਈਆ ਤੇ ਪੂਰਨ ਸਿੰਘ ਜੀ ਹੁਣਾਂ ਵੱਲੋਂ ਪੰਜ ਸੌ। ਮਨਜੀਤ ਭੰਡਾਲ ਦੇ ਪੁੱਤਰ ਦੇ ਵਾਸਤੇ ਪੰਜ ਸੌ ਰੁਪਈਆ ਫੜੋ ਜੀ। ਇਹ ਹਰਜੋਤ ਦੇ ਵਾਸਤੇ ਪੰਜ ਸੌ। ਆ ਇੱਕ ਹਜ਼ਾਰ ਉਹ ਚਾਚਾ ਜੀ ਵੱਲੋਂ ਫੜੋ ਜੀ, ਇੱਕ ਹਜ਼ਾਰ ਉਧਰੋਂ ਵੀ ਲਓ।
ਇਧਰਲੇ ਪਾਸੇ ਵੇਖਾਂਗੇ ਵੀ ਹਰਜੋਤ ਦੋਨੇ ਮਾਰਾ ਮੈਦਾਨ 'ਚ ਕਬੱਡੀ ਪਾਉਂਦੇ ਵਾਧਾ।
ਸੁੱਚਾ ਸਿੰਘ ਹੁਣਾਂ ਵੱਲੋਂ ਵੀ ਸੌ ਰੁਪਈਆ ਜੀ, ਇਹ ਮਾਨ ਸਨਮਾਨ ਹੈ। ਪਲੀਜ਼ ਮਾਰੀ ਇੱਕ ਬੇਨਤੀ ਹੈ ਵੀ ਤਿੰਨ ਸੌ ਪੈਂਹਠ ਡਾਟ ਦਾ ਕੈਮਰਾ ਤੁਹਾਡੇ ਪਿੱਛੇ ਹੈ। ਆ ਜਿਹੜੇ ਵੀਰ ਆ ਪਿੱਛੇ ਕਰ ਦਿਓ, ਪਿੱਛੇ ਕਰ ਦਿਓ ਮੇਰਾ ਵੀਰ, ਪਿੱਛੇ ਕਰ ਦਿਓ। ਇਹ ਤੇ ਪਿੰਡਾ ਸਾਡਾ ਵੀਰ। ਭਾਜੀ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਹੁਣ ਆ ਜਿਹੜਾ ਕੈਮਰਾ ਲੱਗਾ ਨਾ ਇਹ ਕਵਰ ਕਰ ਰਿਹਾ, ਬਾਹਰ ਬੈਠੇ ਵੀਰ ਇਸੇ ਕੈਮਰੇ ਦੇ ਜ਼ਰੀਏ ਤੁਹਾਨੂੰ ਤੱਕ ਰਹੇ ਆ। ਇਹ ਮੁਸ਼ਤਾਕ ਅਹਿਮਦ ਜੀ ਪਿੰਦੇ ਬਾਰੀ ਥੋੜਾ ਜਿਹਾ ਕੰਟਰੋਲ ਆਪਾਂ ਕਰਨਾ ਹੈ। ਇਹ ਥੋੜੇ ਸਾਈਡ ਤੇ ਕਰ ਦਿਓ ਮੇਰੇ ਵੀਰ, ਲੈਬਰ ਬਾਰੀ ਥੋੜੇ ਸਾਈਡ ਤੇ ਕਰ ਦਿਓ ਇਹਨਾਂ ਨੂੰ, ਥੋੜੇ ਕਰ ਦਿਓ ਸਾਈਡ ਤੇ। ਤੇ ਸਰੂਪ ਸਿੰਘ ਜੀ ਤੇ ਪੂਰਨ ਸਿੰਘ ਜੀ ਕਹਿੰਦੇ ਕਿ ਅਸੀਂ ਵੀ ਆਪਣੇ ਨਾਲ ਤਗੜੀ ਕਬੱਡੀ ਖੇਡੀ ਹੈ। ਇਹ ਭਰਾਵਾਂ ਤੋਂ ਵੱਧ ਕੇ ਪਿਆਰ ਤੇ ਰਫਤਾਰ ਸਿੰਘ ਜੀ ਸਾਡਾ ਸੈਦੋਵਾਲ। ਗੋਪੀ ਸਿਧਵਾਂ ਇਟਲੀ ਮੱਤੂ ਦੇ ਲਈ ਪੰਜ ਸੌ ਦਾ ਮਾਣ ਭੇਜਦਾ, ਬਹੁਤ ਬਹੁਤ ਧੰਨਵਾਦ ਹੈ। ਇਹ ਮੱਤੂ ਦੇ ਲਈ ਇੱਕ ਹਜ਼ਾਰ ਰੁਪਏ ਸਾਰੇ ਲੱਖਾਂ ਜੀ ਲੰਡਨ ਹੋਟਲ ਵਾਲੇ ਮਾਣ ਭੇਜਦੇ ਆ। ਲੈ ਵੀ ਸਤਨਾਮ ਸਿੰਘ ਪੈਸੇ ਦੇ ਲੋਆਂ ਲਿਖੀ ਚੱਲੀ। ਜੇ ਦੋ ਦਫੇ ਮੱਤੂ ਲਗਾਤਾਰ ਲਾਏ ਪੰਜ ਕਿਲੋ, ਦੋ ਦਫੇ ਲਗਾਤਾਰ ਲੱਖਾ ਲੰਡਨ ਹੋਟਲ ਵਾਲਾ ਕਹਿੰਦਾ ਵੀ ਲਾਵੇ ਮੱਤੂ ਪੰਜ ਕਿਲੋ ਦੇਸੀ ਘਿਓ ਮਾਣ ਕਰਨਾ ਹੈ। ਤੇ ਬੱਲੀ ਹੁਣਾਂ ਵੱਲੋਂ ਤੇ ਮੋਟਰਸਾਈਕਲ ਦਲਵੀਰ ਕਲੱਚ ਵੱਲੋਂ ਮੋਟਰਸਾਈਕਲ ਮਿਲਿਆ। ਲੱਖਾ ਸਾਡਾ ਵੀ ਕੈਨੇਡਾ ਦੇ ਵੀ ਵਸਿਆ ਜ਼ਿੰਦਗੀ ਦਾ ਪਰਮਿੱਤਰ। ਤੇ ਇਧਰ ਸੁੱਖੇ ਭੰਡਾਲ ਦੇ ਕਹਿੰਦੇ ਵੀ ਕਬੱਡੀ ਦਾ ਵਾਰਸ ਆਖਾਂਗੇ, ਜੱਸੇ ਭੰਡਾਲ ਦੀ ਕਬੱਡੀ ਦਾ ਵਾਰਸ ਹਰਜੋਤ ਤੇ ਗੁਰਜੀਤ ਕਹਿੰਦੇ ਵੀ ਅੱਜ ਤਕੜੇ ਜੱਫੇ ਲਾ ਰਹੇ ਨੇ। ਇਧਰ ਬੱਗਾ ਤੇ ਨਾਲ ਨਾਟਕ ਸੇਬੋ ਕਿੱਕੀ।
ਲੋ ਉਧਰਲੇ ਪਾਸੇ ਵੇਖਾਂਗੇ ਵੀ ਸਤਕਾਰ ਭੰਡਾਲ ਦੋਨੇ ਵਾਲਾ ਮੈਦਾਨ 'ਚ ਕਬੱਡੀ ਪਾਉਣ ਲਈ ਵਾਧਾ। ਉਧਰਲੇ ਪਾਸੇ ਚਾਰ ਜਾਫੀ ਹੈ, ਹੁਣ ਵੇਖਾਂਗੇ ਵੀ ਚਾਰਾਂ ਜਾਫੀਆਂ ਚੋਂ ਕਿਹੜਾ ਵੱਧ ਚੜ ਕੇ ਟਰਾਈ ਕਰਦਾ। ਇਹ ਗੱਲ ਸਮੇਂ ਦੀ ਆ। ਫਾਈਨਲ ਦੀਆਂ ਟੀਮਾਂ ਨੂੰ ਬੇਨਤੀ ਹੈ ਹਰਜੀਤ
ਬਈ ਜੇ ਸਤਕਾਰ ਦੀ ਖੇਡ ਚੰਗੀ ਲੱਗੀ ਤਾੜੀ ਮਾਰ ਦਿਓ ਮੁੰਡੇ ਦੇ ਵਾਸਤੇ। ਸਤਕਾਰ ਭੰਡਾਲ ਦੋਨੇ ਵਾਲਾ, ਸਤਕਾਰ ਭੰਡਾਲ ਦੋਨੇ ਵਾਲਾ ਨੰਬਰ ਆਪਣੀ ਟੀਮ ਦੇ ਵਾਸਤੇ। ਤਾੜੀ ਵੱਲੋਂ ਪੰਜ ਸੌ ਰੁਪਏ ਸਤਕਾਰ ਦੇ ਵਾਸਤੇ ਹੈ। ਇਧਰ ਮਦਨ ਬਾਰੀ ਉਹਨਾਂ ਦਾ ਧੰਨਵਾਦ ਹੈ। ਆ ਤਾਰੇ ਬਾਰੀ ਆ ਪਿੱਛੇ ਹੋਏ ਤਾਰੀ ਕੋਲੇ ਪੰਜ ਸੌ ਰੁਪਏ ਸਤਕਾਰ ਦੇ ਵਾਸਤੇ। ਬੇਨਤੀ ਆ ਵੀ ਪੈਸੇ ਜਿਹੜੇ ਆ ਉਹ ਖਿਡਾਰੀਆਂ ਦੇ ਸਿੱਧੇ ਪਾਉਂਦੇ ਕਰੋ।
ਉਧਰ ਇੱਕ ਮਿੰਟ ਵੀਰੇ ਬਿੱਟੂ, ਜੇ ਟਿੱਕੀ ਜੱਫਾ ਲਾਉਂਦਾ
ਪੂਜਾ ਡਿਜੀਟਲ ਸਟੂਡੀਓ ਸਿਨੇਮਾ ਦੋਨਾਂ ਵਾਲੇ ਵੀ ਪੁੱਜੇ, ਉਹਨਾਂ ਦਾ ਵੀ ਧੰਨਵਾਦ ਹੈ। ਪੂਜਾ ਡਿਜੀਟਲ ਸਟੂਡੀਓ। ਇਧਰ ਬੱਗੇ ਦਾ ਜਫਾ, ਬੱਗੇ ਦਾ ਜਫਾ। ਮਨਜੀਤ ਸਿੰਘ ਤੇਰੇ ਪੁੱਤਰ ਨੇ ਜਫਾ ਲਾਇਆ, ਕਿੱਥੇ ਗਿਆ ਸੀ?
ਉਧਰਲੇ ਪਾਸੇ ਵੇਖਾਂਗੇ ਬੱਗਾ
ਹਰਜੋਤ ਜੁੜੇ ਹੋਏ ਨੇ ਦੋ ਹਜ਼ਾਰ, ਦੋ ਹਜ਼ਾਰ ਹਰਜੋਤ ਦੇ ਹਰ ਜਫੇ ਦਾ।
ਬਿੱਟੂ ਵੀਰੇ ਇੱਕ ਮਿੰਟ, ਜਿੰਨੇ ਵੀ ਜੱਫੇ ਸਾਡਾ ਵੀਰ ਟਿੱਕੀ ਲਾਉਂਦਾ ਉਹਨੇ ਪੰਜ ਸੌ ਰੁਪਏ ਸ਼ਾਨੇ ਭੰਡਾਲ ਵੱਲੋਂ ਦਿੱਤੇ ਜਾਣੇ ਆ।
ਇੱਕ ਮਿੰਟ ਜੀ ਵਿੱਕੀ ਹਰੀਕੇ, ਇੱਕ ਮਿੰਟ ਜੀ। ਪੰਜਾਬ ਕਬੱਡੀ ਹੈ ਐਸੋਸੀਏਸ਼ਨ ਸਮੁੱਚੀ ਫੈਡਰੇਸ਼ਨ ਦੇ ਵੱਲੋਂ ਵਿੱਕੀ ਹਰੀਕੇ ਦਾ ਵਿਸ਼ੇਸ਼ ਪੱਧਰ ਤੇ ਮਾਨ ਸਨਮਾਨ ਕੀਤਾ ਜਾਣਾ ਹੈ। ਸੋ ਮੇਰੀ ਬੇਨਤੀ ਹੈ ਵਿੱਕੀ ਹਰੀਕੇ ਨੂੰ ਉਹ ਖੇਡ ਦੇ ਮੈਦਾਨ 'ਚ ਪੁੱਜੇ, ਉਸ ਵੀਰ ਦਾ ਵਿਸ਼ੇਸ਼ ਪੱਧਰ ਤੇ ਮਾਨ ਸਨਮਾਨ ਹੋਣਾ ਹੈ। ਤੇ ਨਾਲ ਦੁਨੀਆ ਦਾ ਟਾਈਗਰ ਗੁਰਜੀਤ ਸਿੰਘ ਗੋਗੋ ਰੁੜਕੀ ਵਾਲਾ ਵੀ ਪੁੱਜੇ, ਉਸ ਨੌਜਵਾਨ ਦਾ ਵੀ ਮਾਨ ਸਨਮਾਨ। ਮੱਤੂ ਦਾ ਦੂਸਰਾ ਜਫਾ, ਪੰਜ ਕਿੱਲੋ ਦੇਸੀ ਘਿਓ ਲੱਖਾਂ ਦੀ ਮਾਣ ਕਰਦੇ, ਮਾਣ ਕਰਦੇ, ਤਾੜੀ ਮਾਰਦੇ ਬੱਲੀ ਸਾਹਿਬ। ਇਹ ਮੋਟਰਸਾਈਕਲ ਦਾ ਮੁੱਲ ਮੁੜ ਗਿਆ। ਪ੍ਰਧਾਨ ਦਲਵੀਰ ਕਲਚ ਕਿੱਧਰ ਗਿਆ? ਇਧਰ ਮਾਸਟਰ ਅਜੀਤ ਸਿੰਘ ਦਾ ਪੁੱਤਰ ਵੱਡਾ ਰਾਜਾ ਭੰਡਾਲ ਦੋਨੇ ਵਾਲਾ ਵੀ ਪੁੱਜ ਗਿਆ, ਵੱਡਾ ਰਾਜਾ ਭੰਡਾਲ ਦੋਨੇ ਵਾਲਾ ਵੀ ਪੁੱਜ ਗਿਆ। ਰਾਜਾ ਵੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਕਦੇ ਕੋਨੇ ਵਰਗੇ ਔਰ ਛੋਟੇ ਰਾਜੇ ਨੇ ਤਗੜੀ ਖੇਡ ਦਿਖਾਈ ਹੈ। ਖੇਡ ਦੇ ਮੈਦਾਨ ਵਿੱਚ ਕੀਪੇ ਹੋਣਾ ਨੇ ਤਗੜੇ ਜੱਫੇ ਭਰੇ ਹੈ, ਹਨੀ ਹੋਣਾ ਨੇ ਬਹੁਤ ਬਿਹਤਰੀਨ ਖੇਡ ਦਿਖਾਈ ਹੈ। ਲੱਗਦਾ ਵੀ ਹਾਫ ਸਮਾਂ ਹੋ ਗਿਆ ਹੈ। ਸਰਦਾਰ ਰਵਿੰਦਰ ਸਿੰਘ ਜੀ ਸਾਬਕਾ ਸਰਪੰਚ ਸਿੱਧਵਾਂ ਵਾਲੇ,
ਹਾਫ ਇੱਕ ਮਿੰਟ ਵੀਰੇ ਬਿੱਟੂ, ਹਾਫ ਸਮੇਂ ਤੱਕ ਚੋਲਾ ਸਾਹਿਬ ਦੇ ਅੱਠ ਨੰਬਰ ਤੇ ਭੰਡਾਲ ਦੋਨੇ ਨੇ ਸੋਲਾਂ।
ਇੱਕ ਮਿੰਟ ਜੀ।
ਇੱਕ ਵਾਰੀ ਭੰਡਾਲ ਦੋਨੇ ਦੇ ਨਾਂ ਦੀ
ਅੱਠ ਦੂਣੀ ਸੋਲਾਂ ਦੇ ਤਾੜੀ ਮਾਰ ਦਿਓ। ਭੰਡਾਲ ਦੇ ਮੇਰੇ ਅੱਠ ਦੂਣੀ ਸੋਲਾਂ ਨੰਬਰ ਨੇ। ਸਰਦਾਰ ਰਵਿੰਦਰ ਸਿੰਘ ਜੀ ਬਿੱਲਾ ਜੀ ਸਾਬਕਾ ਸਰਪੰਚ ਸਿੱਧਵਾਂ ਦੋਨਾਂ ਵਾਲੇ, ਦਲਵੀਰ ਸਿੰਘ ਜੀ, ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਮੋਟਰਸਾਈਕਲ ਦੇ ਨਾਲ। ਔਰ ਲੱਖਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਵੱਡੀ ਦੇਣ ਹੈ ਤੁਹਾਡੀ ਮਾਫਰ ਕਬੱਡੀ ਨੂੰ। ਪ੍ਰਧਾਨ ਦਲਵੀਰ ਕਲਾਰੀ ਨਹੀਂ, ਤੁਸੀਂ ਪਿੱਛੇ ਕਿਉਂ ਖੜੇ ਹੋ? ਤੁਹਾਡੇ ਮੋਟਰਸਾਈਕਲ ਦਾ ਮੁੱਲ ਅੱਜ ਮੱਤੂ ਉਤਾਰਿਆ, ਦੇਖੋ ਤਗੜੇ ਤੋਂ ਰਿਹਾ ਹੈ।
ਹੈਲੋ ਹੈਲੋ ਹੈਲੋ, ਇਹ ਬਿੱਟੂ ਮੂਵ ਸਪਰੇ ਗਰਾਊਂਡ ਦੇ ਵਿੱਚ ਪਹੁੰਚ ਕੀਤੀ ਜਾਵੇ, ਬੇਨਤੀ ਆ।
ਰਾਜਾ ਭੰਡਾਲ ਮਾਸਟਰ ਅਜੀਤ ਸਿੰਘ ਦਾ ਪੁੱਤਰ, ਆਪਾਂ ਤਾਂ ਪਹਿਲਾਂ ਜ਼ਿਕਰ ਕੀਤਾ ਵੀ ਰਾਜੇ ਭੰਡਾਲ ਹੋਣਾ ਦੀ ਖੇਡ ਬਹੁਤ ਵਧੀਆ ਹੈ, ਮਾਲਕ ਦੀ ਬਖਸ਼ਿਸ਼ ਹੋਈ ਹੈ।
ਪੰਜ ਹਜ਼ਾਰ ਰੁਪਇਆ ਰਾਜੇ ਭੰਡਾਲ ਦਾ ਵਿਸ਼ੇਸ਼ ਮਾਨ ਸਨਮਾਨ। ਤਾੜੀ ਮਾਰ ਦਿਓ, ਤਾੜੀ ਮਾਰ ਦਿਓ। ਪ੍ਰਵਿੰਦਰ ਭੰਡਾਰੀ ਹੋਣਾ ਵੱਲੋਂ ਪੰਜ ਹਜ਼ਾਰ ਰੁਪਇਆ ਰਾਜੇ ਭੰਡਾਲ ਦੇ ਵਾਸਤੇ ਵੱਡੇ ਰਾਜੇ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਪੰਜ ਹਜ਼ਾਰ ਦੇ ਨਾਲ। ਇਧਰ ਦਲਵੀਰ ਸਿੰਘ ਦੀ ਕਲੱਚ ਔਰ ਬੱਲੀ ਸਾਡਾ ਵੀ ਸਿੱਧਵਾਂ, ਜਿਨ੍ਹਾਂ ਵੱਲੋਂ ਮੱਤੂ ਨੂੰ ਮੋਟਰਸਾਈਕਲ ਔਰ ਹੀਪ ਨੂੰ ਮੋਟਰਸਾਈਕਲ, ਲੱਖਾਂ ਦੀ ਲੰਡਰ ਹੋਟਲ ਵਾਲਿਆਂ ਨੇ ਮਾਣ ਕਰਨਾ ਹੈ। ਬਿੰਦਰ ਮਹਾਜਨ ਜੀ ਨੂੰ ਐਕਟਿਵਾ, ਐਕਟਿਵਾ ਦੇ ਨਾਲ ਮਾਨ ਸਨਮਾਨ ਹੈ ਤੇ ਰਵਿੰਦਰ ਬਿੱਲਾ ਜੀ ਨੂੰ, ਉਹਨਾਂ ਨੂੰ ਵੀ ਮੋਟਰਸਾਈਕਲ ਦਿੱਤਾ ਗਿਆ। ਇਹ ਚਾਰ ਮੋਟਰਸਾਈਕਲ ਦਿੱਤੇ ਗਏ ਤੇ ਮੱਤੂ ਤੇ ਹੀਪ ਨੂੰ ਮੋਟਰਸਾਈਕਲ ਮਿਲੇ ਹੈ। ਇਹ ਮਾਣ ਹੈ। ਇਹ ਤਾਂ ਸਰੂਪ ਸਿੰਘ ਦੀ ਮੁਬਾਰਕ ਦੇ ਦਿਓ ਜੱਸੇ ਭੰਡਾਲ ਹੋਣਾ ਨੂੰ। ਆਰ ਇਹ ਤਾਂ ਸਾਡੇ ਹਰਭਜਨ ਸਿੰਘ ਦੀ ਭਲਾਈਪੁਰ ਸਾਡੇ ਸਿੱਧਵਾਂ ਵਾਲੇ ਵੀਰ ਵੀ ਪੁੱਜ ਗਏ ਨੇ। ਮਨਜੀਤ ਸਿਆ, ਤੇਰੇ ਪੁੱਤਰ ਦੇ ਹੱਥ ਦਾ ਦੋ ਇੱਕੀ ਸੌ, ਇੱਕੀ ਸੌ ਨਹੀਂ ਇਕੱਤੀ ਸੌ ਕਰਾਂਗੇ, ਲੇਕਿਨ ਭੰਡਾਲ ਵੱਲੋਂ ਵੀ ਇੱਕ ਹਜ਼ਾਰ ਲਵਾਵਾਂਗੇ। ਇਹਦੇ ਪੁੱਤਰ ਦੇ ਜੱਫੇ ਤੇ ਤੂੰ ਵੀ ਹਜ਼ਾਰਾਂ ਦੀ ਗੱਲ ਕੀਤੀ ਹੈ ਤੇ ਤੇਰੇ ਪੁੱਤਰ ਦੇ ਜੱਫੇ ਤੇ ਵੀ ਇੱਕ ਹਜ਼ਾਰ ਜ਼ਰੂਰ ਲਾਵੇਗਾ ਸਾਡਾ ਵੀਰ।
ਹੈਲੋ, ਬੇਨਤੀ ਹੈ ਵੀਰੇ, ਗਰਾਊਂਡ ਦੇ ਵਿੱਚ ਪਾਣੀ ਪਾਉਣ ਕੀਤਾ ਜਾਵੇ। ਲੋ ਪੁਆਇੰਟ ਵੇਖਾਂਗੇ ਵਿਚੋਲਾ ਸਾਹਿਬ ਦੀ ਟੀਮ ਦੇ ਹਿੱਸੇ।
ਇਧਰ ਚਮਕੀਲੇ ਦਾ ਪੁੱਤਰ ਕਬੱਡੀ ਪਾ ਰਿਹਾ। ਸੇਬੋ ਜਿੰਨੇ ਨੰਬਰ ਲੈ ਕੇ ਆਵੇ, ਲੈ ਵੀ ਮਾਨੀ ਸਾਹਿਬ ਤੇਰੇ ਵੱਲੋਂ ਉਹਨੂੰ ਸੌ ਦੇਵਾਂਗੇ। ਚਮਕੀਲੇ ਦਾ ਪੁੱਤਰ ਜਿੰਨੇ ਨੰਬਰ ਲੈ ਕੇ ਆਵੇ ਉਹਨੇ ਸੌ ਸੌ ਮਨਜੀਤ ਮਾਨੀ ਭੰਡਾਲ ਵੱਲੋਂ, ਤੇ ਭੰਡਾਲ ਵਾਲੇ ਜਿੰਨੇ ਦੇ ਫਿਲਹਾਲ ਪੰਜੇ ਵਾਲੀ ਵੱਲੋਂ ਉਹਨੇ ਪੰਜ ਸੌ ਜਿੰਨੇ ਦੇ ਫਿਰ ਲੱਗਣਗੇ। ਇਹਦੇ ਗੈਰੀ ਭੰਡਾਲ ਜੀ ਆਪਣੇ ਕਿੱਧਰ ਗਏ? ਗੈਰੀ ਭੰਡਾਲ ਜੀ ਕਿਹੜਾ? ਦਲਵੀਰ ਸਿੰਘ ਦੀ ਸ਼ਿੰਦਾ ਜੀ, ਆਓ ਇਧਰ ਤੁਸੀਂ ਵੀ। ਹਰਜੀਤ ਲੁੱਗਾ ਜੀ ਉਹਨਾਂ ਵੱਲੋਂ ਹਰਜੋਤ ਲਈ ਪੰਜ ਸੌ ਦਾ ਮਾਣ ਹੈ। ਇਹ ਮਾਲ ਹਿੱਸੇ ਦੇ ਫਰਲਾ ਜੀ।
ਬਿੱਟੂ ਵੀਰੇ, ਬਿੱਟੂ ਆਈ ਬੇਨਤੀ ਆ ਗਰਾਊਂਡ ਦੇ ਵਿੱਚ ਮੂਵ ਸਪਰੇ ਪਾਉਣ ਦੀ ਕੀਤੀ ਜਾਵੇ। ਬੇਨਤੀ ਆ ਗਰਾਊਂਡ ਦੇ ਵਿੱਚ ਮੂਵ ਸਪਰੇ ਪਾਉਣ ਦੀ ਕੀਤੀ ਜਾਵੇ। ਪ੍ਰਬੰਧਕੀ ਕਮੇਟੀ ਨੂੰ ਬੇਨਤੀ ਆ ਮੂਵ ਸਪਰੇ ਬਿੱਟੂ।
ਮੂੰਹ ਸਪਰੇ ਪਾਉਣ ਦੀ ਕੀਤੀ ਜਾਵੇ ਜੀ। ਉਹਦੇ ਸਤਿਕਾਰ ਦੇ ਤਾਇਆ ਜੀ ਵੱਲੋਂ ਇੱਕ ਹਜ਼ਾਰ ਰੁਪਇਆ ਇਹ ਟੀਮ ਦੇ ਵਾਸਤੇ ਮਾਣ ਪੁੱਜਿਆ। ਲੈ ਵੀ ਸਿੱਧਵਾਂ ਵਾਲਿਆ ਫੜ ਮੈਚ ਗੱਫੇ। ਇਹ ਅਵਤਾਰ ਸਿੰਘ ਸੈਦੋਵਾਲ ਹਰਜੋਤ ਲਈ ਮਾਣ ਭੇਜਦੇ ਨੇ, ਧੰਨਵਾਦ ਹੈ। ਲੈ ਵੀ ਸਿੱਧਵਾਂ ਵਾਲਿਆ ਇੱਕ ਹਜ਼ਾਰ ਰੁਪਇਆ ਇਹ ਸਾਡੇ ਸਤਿਕਾਰ ਦੇ ਤਾਇਆ ਜੀ ਸਾਰੀ ਟੀਮ ਲਈ ਪੰਡਾਲ ਦੇ ਉਹਨਾਂ ਦੇ ਲਈ ਇੱਕ ਹਜ਼ਾਰ ਮਾਣ ਭੇਜਦੇ ਆ। ਪੈਂਦੀ ਹੋਈ ਕਬੱਡੀ ਆ।
ਲੋਕ ਆਪਾਂ ਧੰਨਵਾਦ ਕਰਦੇ ਸਾਡਾ ਵੀਰ।
ਉਧਰ ਅਵਤਾਰ ਸਿੰਘ ਜੀ, ਸਾਡੇ ਅਵਤਾਰ ਸਿੰਘ ਜੀ ਸੈਦੋਵਾਲ ਕਹਿੰਦੇ ਵੀ ਮਾਲ ਗੱਫੇ ਆਪਾਂ ਵੀ ਫੁੱਲ ਮਾਣ ਕਰਨਾ ਇਹਨਾਂ ਖਿਡਾਰੀਆਂ ਦਾ। ਇਹ ਤੇ ਕਬੱਡੀ ਤੇ ਫਿਰ ਲੱਗੀ ਹੈ ਵੀ ਪੈਂਦੀ ਹੋਈ ਕਬੱਡੀ ਹੈ।
ਉਧਰਲੇ ਪਾਸੇ ਵੇਖਾਂਗੇ ਦੀ ਪਾਈ ਹੋਈ ਕਬੱਡੀ ਤੇ ਨਜ਼ਾਰਾ ਵੱਖਰਾ, ਪੁਆਇੰਟ ਸਤਕਾਰ ਦਾ।
ਗੁਰਜੀਤ ਭੰਡਾਲ ਨੂੰ ਸਿੱਧਵਾਂ ਦੋਨਾਂ ਵਾਲੇ ਵੀ ਮਾਣ ਭੇਜਦੇ ਨੇ। ਕਾਲਾ ਸਿੱਧੂ ਜੀ ਗੁਰਜੀਤ ਭੰਡਾਲ ਦੇ ਵਾਸਤੇ, ਤਰਸੇਮ ਭੰਡਾਲ ਜੀ ਉਹਨਾਂ ਵੱਲੋਂ ਗੁਰਜੀਤ ਦੇ ਵਾਸਤੇ, ਲੁੱਗੇ ਵੱਲੋਂ ਹਰਜੋਤ ਦੇ ਵਾਸਤੇ ਹੋਰ ਪੰਜ ਸੌ ਦਾ ਮਾਣ ਪੁੱਜ ਗਿਆ, ਧੰਨਵਾਦ ਹੈ। ਲੈ ਵੀ ਮੱਤੂ ਜੇ ਜਫਾ ਲਾਵੇ ਤੇ ਪੰਦਰਾਂ ਸੌ ਰੁਪਈਆ, ਪੰਦਰਾਂ ਸੌ ਦੇ ਮੱਤੂ ਜਫਾ ਲਾਵੇ, ਪਰ ਹਰਜੋਤ ਹਰਜੋਤ ਹੋਈ ਬੱਲੇ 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 ਕੌਡੀ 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 ਕੌਡੀ।
ਪਰ ਪੁਆਇੰਟ ਵੇਖਾਂਗੇ ਵੀ ਧਾਵੀ ਦਾ, ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ।
ਚੜ੍ਹਦੀ ਕਲਾ।
ਬੇਨਤੀ ਹੈ ਹਰਜੀਤ ਫਰੈਂਡਸ ਕਬੱਡੀ ਕਲੱਬ ਪੱਤੋ ਹੀਰਾ ਸਿੰਘ ਦੀ ਟੀਮ, ਹੈਲੋ, ਜਲਦੀ ਆਵੇ ਪੱਤੋ ਦੀ ਟੀਮ ਨੂੰ ਬੇਨਤੀ ਹੈ ਵੀਰੇ। ਪੱਤੋ ਹਰਜੀਤ ਫਰੈਂਡਸ ਕਬੱਡੀ ਕਲੱਬ ਪੱਤੋ ਹੀਰਾ ਸਿੰਘ ਦੀ ਟੀਮ, ਸਾਰੂ ਸਿੰਘ ਉਹਨਾਂ ਨੂੰ ਬੇਨਤੀ ਹੈ ਵੀਰੇ ਆਪਣੀ ਟੀਮ ਨੂੰ ਲੈ ਕੇ ਜਲਦੀ ਆ ਜਾਣਾ। ਇਧਰਲੇ ਪਾਸੇ ਵੇਖਾਂਗੇ ਪੁਆਇੰਟ ਧਾਵੀ ਦਾ, ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਦਿੱਤਾ।
ਇਧਰ ਲੈ ਵੀ ਮੱਤੂ ਲਾ ਜਫਾ, ਲੱਖਾ ਲੰਡਨ ਹੋਟਲ ਵਾਲੇ ਕਹਿੰਦਾ ਵੀ ਪੰਦਰਾਂ ਸੌ ਦੇਵਾਂਗੇ, ਪੰਦਰਾਂ ਸੌ। ਬੱਲੀ ਸਿਆ ਇਹ ਮਾਣ ਹੈ ਤੁਹਾਡੇ ਉੱਤੇ। ਬੱਲੀ ਸਿੱਧਵਾਂ, ਦਲਵੀਰ ਕਲੱਚ ਸਾਡਾ ਵੀਰ ਆ, ਆਰ ਅਖਤਰ ਜੀ, ਲਹਿੰਦਰ ਸਿੱਧੂ ਜੀ, ਆਰ ਇਧਰ ਜਫਾ ਜਫਾ ਹਰਜੀਤ ਦਾ ਫਿਰ ਮੈਦਾਨ ਦੇ ਲੱਗਦਾ ਹਾ, ਹੋ ਗਈ ਬੱਲੇ ਬੱਲੇ ਨੌਜਵਾਨੋ। ਨਾਲ ਖੇਡ ਦੇ ਮੈਦਾਨ ਚਮਕੀਲੇ ਦੇ ਪੁੱਤਰ ਦੀਆਂ ਕਬੱਡੀਆਂ ਤੇ ਵੀ ਵੱਡੇ ਮਾਰ ਕੇ ਲੱਗ ਰਹੇ ਨੇ।
ਉਧਰਲੇ ਪਾਸੇ ਵੇਖਾਂਗੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਧਾਵੀ ਵਾਧਾ, ਉਧਰਲੇ ਪਾਸੇ ਚਾਰ ਜਾਫੀ ਹੈ।
ਇਹਦੇ ਸਾਥੀ ਆ ਮਨਜੀਤ ਸਟੂਡੀਓ ਦੀ ਕਾਲੇ ਸਿੰਘਾਂ ਕਹਿੰਦੇ ਵੀ ਵੱਡਾ ਕਾਰੋਬਾਰ ਆ ਮਨਜੀਤ ਸਟੂਡੀਓ, ਹੁਣ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਹਰ ਸਾਲ ਭਾਰਤ ਦੇ ਕਬੱਡੀ ਕੱਪ ਨੂੰ ਕਵਰ ਕਰਦੇ ਨੇ। ਵਿਆਹ ਖੁਸ਼ੀ ਦੇ ਮੌਕੇ ਤੇ ਆਪਾਂ ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਆ। ਮਨਜੀਤ ਸਟੂਡੀਓ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਪ੍ਰਥਮ ਸਟੂਡੀਓ ਦੇ ਵੀ ਆਪਾਂ ਧੰਨਵਾਦ ਕਰਾਂਗੇ ਤੇ ਨਾਲ ਹੀ ਸਾਡੇ ਵੀਰ ਗੋਬਿੰਦ ਸਟੂਡੀਓ, ਇਹਨਾਂ ਦੇ ਕੈਮਰੇ ਫੋਕਸ ਨੇ kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਨਾਲ ਲਾਈਵ ਜੁੜੇ ਹੋਏ ਵੀਰ। ਪਰ ਉਧਰ ਮੱਤੂ ਦਾ ਜਫਾ, ਮੱਤੂ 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 ਮੱਤੂ, ਪੰਦਰਾਂ ਸੌ ਪੰਦਰਾਂ ਸੌ ਪੰਦਰਾਂ ਸੌ ਦਾ ਜਫਾ ਨਹੀਂ ਲੱਗਾ। ਪਿੰਦਾ ਦਾ ਕਹਿੰਦੇ ਵੀ ਹਰਜੀਤ ਨੇ ਪਹਿਲਾ ਜਫਾ ਲਾਇਆ ਸਾਡੇ ਵੱਲੋਂ ਇੱਕ ਹਜ਼ਾਰ, ਪਿੰਦਾ ਕੈਨੇਡਾ ਵੱਲੋਂ ਇੱਕ ਹਜ਼ਾਰ ਹੈ।
ਉਧਰਲੇ ਪਾਸੇ ਵੇਖਾਂਗੇ ਵੀ ਸਰਕਾਰ,
ਇਹ ਤਾਂ ਸਿੱਧੂ ਸਾਹਿਬ ਗੁਰਮੇਲ ਸਿੰਘ ਜੀ ਸਿੱਧੂ ਜੀ, ਸਿੱਧੂ ਫਾਈਨਾਂਸ। ਸਪਰੇ ਸਪਰੇ ਬੰਦ ਕਰੋ ਜੀ। ਸਤਕਾਰ ਭੰਡਾਲ ਦੋਨੇ ਵਾਲਾ, ਸਤਕਾਰ ਭੰਡਾਲ ਦੋਨੇ ਵਾਲਾ ਕਬੱਡੀ ਪਾ ਰਿਹਾ ਹੈ। ਸਤਕਾਰ ਦੇ ਤਾਇਆ ਜੀ ਵੱਲੋਂ ਇੱਕ ਹਜ਼ਾਰ ਦਾ ਸਾਰੀ ਟੀਮ ਨੂੰ ਮਾਣ ਭੇਜਿਆ ਗਿਆ। ਇਧਰ ਲਹਿੰਦਰ ਭੰਡਾਲ ਜੀ ਮੁਬਾਰਕਾਂ ਮੁਬਾਰਕਾਂ। ਸਤਕਾਰ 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 ਦੀ ਕਬੱਡੀ ਹੈ। ਜੇ ਸਤਕਾਰ ਨੰਬਰ ਲੱਗ ਗਿਆ ਤੇ ਪਿੰਦੇ ਤੇਰੇ ਵੱਲੋਂ ਪੰਜ ਸੌ ਸਤਕਾਰ ਨੂੰ ਵੀ ਮਾਣ ਕਰਨਾ ਹੈ, ਪੰਜ ਸੌ ਸਤਕਾਰ ਨੂੰ ਵੀ ਮਾਣ ਕਰਨਾ ਹੈ।
ਉਧਰਲੇ ਪਾਸੇ ਵੇਖਾਂਗੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਧਾਵੀ ਵਾਧਾ, ਉਧਰਲੇ ਪਾਸੇ ਵੇਖਾਂਗੇ ਵੀ ਚਾਰ ਜਾਫੀ ਭੰਡਾਲ ਦੋਨੇ ਪਿੰਡ ਦੇ।
ਇਧਰ ਹਰਜੋਤ ਹਰਜੀਤ ਲੁੱਗੇ ਵੱਲੋਂ ਗੁਰਜੀਤ ਨੂੰ ਪੰਜ ਸੌ।
ਲੋ ਪੁਆਇੰਟ ਵੇਖਾਂਗੇ ਵੀ ਚੋਹਲਾ ਸਾਹਿਬ ਦੀ ਟੀਮ ਦਾ।
ਸਤਕਾਰ ਦੇ ਬਾਪੂ ਜੀ ਪੰਜ ਸੌ ਰੁਪਇਆ ਸਤਕਾਰ ਲਈ ਹੈ। ਲਹਿੰਦਰ ਭੰਡਾਲ ਜੀ ਸੌ ਨਹੀਂ ਸੌ ਹੋਰ ਕੱਢੋ, ਇਹ ਤਾਂ ਗੱਲ ਹੀ ਬਾਦੀ, ਹੁਣ ਤਾਂ ਲੱਖਾਂ ਦੀ ਗੱਲ ਤੁਸੀਂ ਕਰ ਦਿੱਤੀ ਹੈ। ਤੇ ਲਹਿੰਦਰ ਭੰਡਾਲ ਜੀ ਉਹਨਾਂ ਵੱਲੋਂ ਵੀ ਦੋ ਸੌ ਸਤਕਾਰ ਲਈ, ਸਤਕਾਰ ਦੇ ਪਿਤਾ ਜੀ ਉਹਨਾਂ ਵੱਲੋਂ ਵੀ ਪੰਜ ਸੌ ਸਤਕਾਰ ਲਈ। ਲੈ ਵੀ ਸਿੱਧਵਾਂ ਵਾਲੇ ਕੱਲੇ ਕੱਲੇ ਨੋਟ ਤੇ ਨਾਮ ਲਿਖਦੇ ਨੇ ਨੌਜਵਾਨਾਂ ਦੇ।
ਮਲਕੀਤ ਸਿੰਘ ਦੀ ਮੀਤਾ ਦੀ ਸਿਨੇਮਾ ਦੋਨਾ ਤੇ ਇਹਦੇ ਸੁੱਚਾ ਸਿੰਘ ਦੀ ਸਤਿਕਾਰ ਲਈ ਸੌ ਰੁਪਈਆ। ਲੈਂਬਰ ਭੰਡਾਲ ਜੀ ਹੁਣਾਂ ਵੱਲੋਂ ਦੋ ਸੌ ਰੁਪਈਆ ਸਿਰਫ ਇਹ ਸਤਿਕਾਰ ਦੇ ਵਾਸਤੇ। ਮੈਂ ਤੇ ਗੱਫੇ ਪੁੱਜਣਾ ਨੇ। ਇਹਦੇ ਚਮਕੀਲੇ ਦਾ ਪੁੱਤਰ ਕਬੱਡੀ ਪਾ ਰਿਹਾ ਸੀ। ਆ ਗਿਆ ਰਾਜੇ ਭੰਡਾਲ ਵਰਗੇ ਨੌਜਵਾਨੋ ਖੇਡ ਦੇ ਮੈਦਾਨ ਵਿੱਚ, ਕੋਨੇ ਵਰਗੇ, ਕੀਪੇ ਵਰਗੇ, ਹਨੀ ਵਰਗੇ। ਆ ਸੁੱਖੇ ਭੰਡਾਲ ਦੀ ਗੱਲ ਕਹਿੰਦੇ, ਜੱਸੇ ਦੀ ਗੱਲ ਹੋਣੀ ਹੈ। ਵੱਡੇ ਰਾਜੇ ਵਰਗੇ, ਬੱਬੂ ਵਰਗੇ, ਕੰਤੇ ਵਰਗੇ, ਜਿੰਦੂ ਵਰਗੇ। ਆਰ ਲਖਵੀਰ ਲੱਖਾ ਦੀ ਲੰਡਨ ਹੋਟਲ ਵਾਲੇ, ਉਹਨਾਂ ਦੇ ਸਾਰੇ ਸਾਥੀਆਂ ਦਾ, ਜੀਤੂ ਭਾਜੀ ਹੋਣਾ ਦਾ, ਸਾਰਿਆਂ ਦਾ।
ਲਓ ਜੀ, ਮੈਚ ਸਮਾਪਤ ਹੈ। ਉਧਰ ਆਪਾਂ ਧੰਨਵਾਦ ਕਰਦੇ ਸਾ ਸੋਨੀ ਮੋਠਾ ਵਾਲੀ ਤੇ ਸਾਡਾ ਵੀਰ ਬਾਲਾ ਜੋ।
ਮੱਤੂ ਨੂੰ ਇੱਕ ਹਜ਼ਾਰ ਰੁਪਈਆ, ਮੱਤੂ ਨੂੰ ਇੱਕ ਹਜ਼ਾਰ ਰੁਪਈਆ ਲੱਖਾ ਭਾਜੀ ਲੰਡਨ ਹੋਟਲ ਵਾਲੇ।
ਇੱਕ ਮਿੰਟ ਭਾਜੀ ਬਿੱਟੂ, ਚੋਲਾ ਸਾਹਿਬ ਦੇ ਪੁਆਇੰਟ ਦੇ ਚੌਦਾਂ ਤੇ ਸਾਡੇ ਪੱਚੀ ਪੁਆਇੰਟ।
ਸੈਦੋਵਾਲ ਦੇ ਪਿਤਾ ਜੀ, ਦਾਦਾ ਜੀ ਬੱਬੂ ਦੇ ਵਾਸਤੇ ਪੰਜ ਸੌ ਲੈ ਵੀ ਸਿੱਧਵਾਂ ਵਾਲਿਆ ਫੜ ਵੀ ਬੱਬੂ ਦੇ ਵਾਸਤੇ ਹੈ।
ਹੈਲੋ ਹੈਲੋ,
ਬੱਬੂ ਸੈਦੋਵਾਲ ਦੇ ਲਈ ਪੰਜ ਸੌ।
ਭੰਡਾਲ ਦੋਨਾਂ ਦੀ ਟੀਮ ਦੇ ਇਸ ਮੈਚ ਦੇ ਵਿੱਚੋਂ ਪੱਚੀ ਪੁਆਇੰਟ ਨੇ। ਭੰਡਾਲ ਦੋਨਾਂ ਜੇਤੂ ਆ, ਲੱਖ ਮੁਬਾਰਕ ਹੈ।
ਇਹ ਜੀਤ ਸਿੰਘ ਦੀ ਵਾਲੀਆ ਤੇਰੇ ਤਾਇਆ ਜੀ ਵੱਲੋਂ ਸਾਰੀ ਟੀਮ ਲਈ ਇੱਕ ਹਜ਼ਾਰ ਪੁੱਜਿਆ ਸੀ, ਟੀਮ ਦਾ ਵੀ ਹਜ਼ਾਰ ਇਹ ਮੈਂ ਦੇ ਗੱਫੇ ਪੁੱਜ ਗਿਆ ਨੇ। ਇਹਦੇ ਸਾਰੇ ਵੀਰ ਪਰਵਿੰਦਰ ਪਿੰਦਾ ਜੀ ਲੱਖੇ ਵੀਰ ਨੂੰ ਖੇਡ ਦੇ ਮੈਦਾਨ 'ਚ ਲੈ ਕੇ ਆਉਣਗੇ। ਆ ਲੱਖੇ ਵਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਕਹਿੰਦੇ ਵੀ ਤੁਸੀਂ ਨੋਟਾਂ ਦੀ ਮਸ਼ੀਨ, ਤਾੜੀ ਮਾਰ ਲਓ ਲੱਖੇ ਸਿੱਧਵਾਂ ਦੇ ਵਾਸਤੇ ਇੱਕ ਵਾਰੀ ਜ਼ੋਰਦਾਰ। ਲੱਖਾ ਸਾਡਾ ਵੀਰ ਆ, ਅੱਜ ਕਹਿੰਦੇ ਵੀ ਮੋਟਰਸਾਈਕਲ ਵੰਡੇ ਆ ਔਰ ਖਿਡਾਰੀਆਂ ਤੇ ਵੀ ਨੋਟਾਂ ਦਾ ਮੀਂਹ ਵਰਾ ਦਿੱਤਾ ਹੈ। ਲੱਖਾ ਲੰਡਨ ਹੋਟਲ ਬੱਲੀ ਵੀ ਆਓ ਤੁਸੀਂ ਵਿੱਚ। ਦਲਵੀਰ ਕਲੱਚ ਕਿੱਧਰ ਗਿਆ ਆਪਣਾ ਸਾਡਾ ਵੀਰ ਦਲਵੀਰ ਕਲੱਚ? ਅੱਜ ਕਹਿੰਦੇ ਵੀ ਰਾਜੇ ਭੰਡਾਲ ਦਾ ਚੜ੍ਹਦੀ ਕਲਾ ਕਬੱਡੀ ਕਲੱਬ।
ਉਧਰ ਬੇਨਤੀ ਹੈ ਹਰਜੀਤ ਫਰੈਂਡਸ ਕਬੱਡੀ ਕਲੱਬ ਪੱਤੋ ਹੀਰਾ ਸਿੰਘ ਦੀ ਟੀਮ ਨੂੰ, ਜਿੱਥੇ ਵੀ ਆਵਾਜ਼ ਨੂੰ ਸੁਣਦੇ ਆ ਟੀਮ ਜਲਦੀ ਆਵੇ।
ਗੁਰਜੀਤ ਸਿੰਘ ਗੋਗੋ ਰੁੜਕੀ, ਕਾਲਾ ਜੀ ਗਰੀਸ ਵਾਲੇ। ਇੱਕ ਮਿੰਟ ਬਾਰੀ, ਗੋਗੋ ਰੁੜਕੀ, ਗੁਰਜੀਤ ਸਿੰਘ ਗੋਗੋ ਰੁੜਕੀ, ਮੇਰੀ ਬੇਨਤੀ ਹੈ ਜਿੱਥੇ ਵੀ ਆਵਾਜ਼ ਸੁਣਦਾ ਹੋਏ ਸਾਡਾ ਵੀਰ ਆ, ਬਹੁਤ ਜਲਦ ਖੇਡ ਮੈਦਾਨ ਪੁੱਜੇ ਗੁਰਜੀਤ ਸਿੰਘ ਗੋਗੋ ਰੁੜਕੀ ਵਾਲਾ। ਔਰ ਬਾਅਦ ਬਾਅਦ ਤੁਹਾਨੂੰ ਸਾਡੇ ਵੀ ਲੱਖਾਂ ਦੀ ਸਿਨੇਮਾ ਵਾਲੇ ਖੇਡ ਬੋਲਾਂ ਦਾ ਵੀ ਵੱਡਾ ਮਾਣ ਕਰਦੇ ਆ। ਗੁਰਜੋਤ ਹਰਜੋਤ ਹਰਜੋਤ ਸਾਡਾ ਵੀਰ ਆਪਣਾ ਮਾਨ ਸਨਮਾਨ ਜੋ ਲੈ ਕੇ ਜਾਵੇ ਹਰਜੋਤ। ਗੁਰਜੀਤ ਸਿੰਘ ਗੋਗੋ ਰੁੜਕੀ, ਮੇਰੀ ਬੇਨਤੀ ਹੈ ਜਿੱਥੇ ਵੀਰ ਆਵਾਜ਼ ਸੁਣਦਾ ਹੈ ਕਬੱਡੀ ਦਾ ਮਹਾਰਥੀ, ਉਹ ਆਪਣਾ ਸਨਮਾਨ ਚਿੰਨ੍ਹ ਆ ਕੇ ਪ੍ਰਾਪਤ ਕਰੇਗਾ। ਤੇ ਅੱਜ ਕਹਿੰਦੇ ਵੀ ਇਸੇ ਪਿੰਡ ਦੇ ਜੰਪਲ ਦਾ ਮਾਣ ਮੱਤੇ ਕਬੱਡੀ ਖਿਡਾਰੀ ਦਾ, ਜੋ ਚੜ੍ਹਦੀ ਕਲਾ ਕਬੱਡੀ ਕਲੱਬ ਜਲੰਧਰ ਦੇ ਵਾਸਤੇ ਕਬੱਡੀਆਂ ਪਾਉਂਦਾ, ਛੋਟੇ ਰਾਜੇ ਭੰਡਾਲ ਦਾ ਇੱਕੀ ਹਜ਼ਾਰ ਦਾ ਮਾਣ ਹੋਵੇਗਾ। ਤਾੜੀ ਮਾਰ ਦਿਓ ਛੋਟੇ ਰਾਜੇ ਦੇ ਵਾਸਤੇ ਵੀ। ਅੱਜ ਇੱਕੀ ਹਜ਼ਾਰ ਦੇ ਨਾਲ ਛੋਟਾ ਰਾਜਾ ਭੰਡਾਲ ਦੋਨੇ ਵਾਲਾ ਵੀ ਨਵਾਜ਼ਿਆ ਜਾਵੇਗਾ।
ਤੇ ਸਪਰੇਅ ਜਿਹੜੀ ਆ ਉਹ ਬਹੁਤ ਜਲਦ ਮੈਦਾਨ ਪੁੱਜ ਕੀਤੀ ਜਾਵੇ। ਮੂੰਹ ਸਪਰੇਅ ਖੇਡ ਦੇ ਮੈਦਾਨ 'ਚ ਪੁੱਜ ਕੀਤੀ ਜਾਵੇ। ਸਾਡੇ ਲੱਖਾਂ ਦੀ ਲੰਡਨ ਹੋਟਲ ਵਾਲੇ ਬਹੁਤ ਸਤਿਕਾਰਯੋਗ ਵੀਰ ਇੱਕ ਹਜ਼ਾਰ ਰੁਪਈਆ ਪੰਜਾਬੀ ਬੋਲਾਂ ਦਾ ਵੱਡਾ ਮਾਣ ਭੇਜਦੇ ਆ। ਮਨਜੀਤ ਭੰਡਾਲ ਹੋਣਾ ਵੱਲੋਂ ਵੀ ਇੱਕ ਹਜ਼ਾਰ ਰੁਪਈਆ ਆ ਰਿਹਾ। ਸਾਡੇ ਅਵਤਾਰ ਸਿੰਘ ਸੈਦੋਵਾਲ ਉਹਨਾਂ ਕੋਲੋਂ ਹਰਜੋਤ ਆਪਣੇ ਇੱਕ ਹਜ਼ਾਰ ਰੁਪਈਆ ਪ੍ਰਾਪਤ ਕਰੇਗਾ ਕਿ ਅਵਤਾਰ ਸਿੰਘ ਸਾਡੇ ਵੀਰ ਨੇ, ਪ੍ਰਬੰਧਕ ਕਮੇਟੀ ਵੱਡਾ ਨਾਮ ਹੈ, ਜਿਹਨਾਂ ਪਿਆਰ ਨਾਲ ਤਾਰਾ ਜੀ ਵੀ ਕਹਿੰਦੇ ਆ। ਤਾਰੇ ਵੀਰ ਹੁਣਾਂ ਕੋਲੋਂ ਆ ਕੇ ਹਰਜੋਤ ਇੱਕ ਹਜ਼ਾਰ ਰੁਪਈਆ ਪ੍ਰਾਪਤ ਕਰੇ। ਮੇਰੀ ਬੇਨਤੀ ਹੈ ਬਈ ਮੈਚ ਬਾਅਦ ਜਲਦ ਸ਼ੁਰੂ ਕੀਤਾ ਜਾਵੇਗਾ। ਗੁਰਜੀਤ ਸਿੰਘ ਗੋਗੋ ਟਾਈਗਰ ਰੁੜਕੀ ਵਾਲਾ ਜਿੱਥੇ ਵੀ ਵਾਸ ਹੁੰਦਾ ਹੋਵੇ, ਪ੍ਰਧਾਨ ਮੱਖਣ ਸਿੰਘ ਧਾਲੀਵਾਲ ਹੋਣਾ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ ਬਈ ਉਹ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰੇਗਾ। ਰੁੜਕੀ ਦੇ ਗੋਗੋ ਦਾ ਤੇ ਵੱਡੇ ਪੱਧਰ ਤੇ ਮਾਨ ਸਨਮਾਨ ਹੋਣਾ ਹੈ ਗੋਗੋ ਰੁੜਕੀ। ਤੇ ਮੇਰੀ ਬੇਨਤੀ ਹੈ ਨਾਲ ਹੀ ਸੁੱਖੇ ਭੰਡਾਲ ਜੀ ਨੂੰ ਵੀ, ਉਹ ਵੀ ਮੈਦਾਨ ਤੇ ਜਾ ਕੇ ਸੁੱਖਾ ਭੰਡਾਲ ਜੀ। ਇਧਰ ਕਹਿੰਦੇ ਵੀ ਹਰਜੀਤ ਫਰੈਂਡਸ ਕਬੱਡੀ ਕਲੱਬ ਵਿੱਕੀ ਹਰੀਕੇ ਤੇ ਗੋਗੋ ਰੁੜਕੀ ਦਾ ਮਾਨ ਸਨਮਾਨ ਸੁੱਖਾ ਭੰਡਾਲ ਜੀ। ਸੁੱਖੇ ਭੰਡਾਲ ਜੀ ਨੂੰ ਬੇਨਤੀ ਹੈ ਵੀ ਜਿੱਥੇ ਵੀ ਸਾਡਾ ਵੀਰ ਆਵਾਜ਼ ਹੁੰਦਾ ਸਭ ਤੋਂ ਪਹਿਲਾਂ ਖੇਡ ਦੇ ਮੈਦਾਨ 'ਚ ਪੁੱਜੇਗਾ ਸੁੱਖਾ ਭੰਡਾਲ। ਮੀਰੀ ਪੀਰੀ ਕਬੱਡੀ ਕਲੱਬ, ਮੀਰੀ ਪੀਰੀ ਕਬੱਡੀ ਕਲੱਬ ਨਾਰਥ ਅਮਰੀਕਾ ਦੇ ਜਿੰਨੇ ਵੀ ਪਲੇਅਰ ਨੇ ਉਹਨਾਂ ਨੂੰ ਬੇਨਤੀ ਹੈ ਬਈ ਰੁੜਕੀ ਦੇ ਗੁਰਜੀਤ ਸਿੰਘ ਗੋਗੋ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਮੀਰੀ ਪੀਰੀ ਕਬੱਡੀ ਕਲੱਬ ਨਾਰਥ ਅਮਰੀਕਾ ਦੇ ਸਾਰੇ ਪਲੇਅਰ ਜਿਹੜੇ ਆ ਖੇਡ ਦੇ ਮੈਦਾਨ 'ਚ ਪੁੱਜਣ। ਪ੍ਰਧਾਨ ਮੱਖਣ ਸਿੰਘ ਧਾਲੀਵਾਲ ਹੁਣਾਂ ਵੱਲੋਂ ਬੇਨਤੀ ਹੈ ਗੁਰਜੀਤ ਸਿੰਘ ਗੋਗੋ ਰੁੜਕੀ ਤੇ ਵਿੱਕੀ ਹਰੀਕੇ ਤੇ ਅਮਨ ਥਿਗਲੀ ਜਿਹਨੂੰ ਜਹਾਜ਼ ਦਾ ਮਿਲਿਆ, ਇੱਕ ਖਾਨੋਵਾਲ ਦਾ ਜਿੰਦਰ ਜਿਹਨੂੰ ਜਹਾਜ਼ ਦਾ ਖਿਤਾਬ ਮਿਲਿਆ।
Hello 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 ਹੈਲੋ.
ਹਾਂਜੀ,
ਇਹ ਲੱਖਾ ਸਦਮਾ ਆਪਣਾ ਸਮਾਚਾਰ ਲੈਣ ਦੀ ਕਿਰਪਾਲਤਾ ਕਰਨ। ਪਿੰਦਾ ਜੋਧ ਸਿੰਘ ਸਰਪੰਚ ਸਾਹਿਬ ਮੇਰੇ ਸਾਥੀ ਸਮਾਚਾਰ ਦੇਣਗੇ। ਹਰਮੇਸ਼ ਸਿੰਘ ਪਹੁੰਚਣ ਦੀ ਕਿਰਪਾਲਤਾ ਕਰਨ।
ਇਧਰ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਵਿੰਦਰ ਸਿੰਘ ਜੀ ਪਾ ਹਰਵਿੰਦਰਪਾਲ ਸਿੰਘ ਜੀ ਨਸੀਰਪੁਰ ਵਾਲੇ ਆਪਣੀ ਮਿੱਤਰ ਮੰਡਲੀ ਨਾਲ ਉਹ ਵੀ ਪੁੱਜੇ ਨੇ। ਸਾਡੇ ਲਖਵੀਰ ਸਿੰਘ ਨਸੀਰਪੁਰ ਤੋਂ ਹਰਵਿੰਦਰਪਾਲ ਸਿੰਘ ਜੀ ਨਸੀਰਪੁਰ ਵਾਲੇ ਪੁੱਜੇ ਨੇ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ, ਆਪਣੇ ਸਾਥੀਆਂ ਨਾਲ ਪੁੱਜੇ ਹੋਏ ਨੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਫਾਈਨਲ ਮੈਚ ਅੱਜ ਖੇਡ ਦੇ ਮੈਦਾਨ ਭੰਡਾਲ ਦੋਨਾਂ ਦੀ ਧਰਤੀ ਹੈ ਤੇ ਦੁਨੀਆ ਦੇ ਮਹਾਰਥੀ ਰੁੜਕੀ ਦੇ ਗੋਗੋ ਗੁਰਜੀਤ ਸਿੰਘ ਦਾ, ਵਿੱਕੀ ਹਰੀਕੇ ਦਾ ਮਾਨ ਸਨਮਾਨ, ਅਮਨ ਥਿਗਲੀ ਦਾ ਮਾਨ ਸਨਮਾਨ ਜੋ ਕੀਤਾ ਜਾਣਾ ਹੈ। ਪ੍ਰਧਾਨ ਮੱਖਣ ਸਿੰਘ ਧਾਲੀਵਾਲ ਹੋਣਾ ਵੱਲੋਂ ਬੇਨਤੀ ਹੈ ਵੀ ਜਿੰਨੇ ਵੀ ਪਲੇਅਰ ਨੇ ਮੀਰੀ ਪੀਰੀ ਕਬੱਡੀ ਕਲੱਬ ਨਾਰਥ ਅਮਰੀਕਾ ਦੇ, ਉਹ
ਹੋਰ ਮੈਂ ਬੇਨਤੀ ਕਰਾਂ ਸਰਦਾਰ ਪਰਮਜੀਤ ਸਿੰਘ ਜੀ ਬਲੇਰ, ਜੋ ਮੇਰੇ ਭਤੀਜ ਜਵਾਈ ਹਨ, ਅੱਜ ਇਟਲੀ ਤੋਂ ਇਸ ਟੂਰਨਾਮੈਂਟ ਸ਼ਾਮਲ ਹੋਣ ਲਈ ਪਹੁੰਚੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਪਰਮਜੀਤ ਸਿੰਘ ਬਲੇਰ।
ਤੇ ਅਗਲੀ ਗੱਲ ਸਾਡਾ ਰੁਪਿੰਦਰ ਜਲਾਲ ਤੇ ਅਮਨ ਲੋਪੋ।